ਮਨ ਆਵਣ ਜਾਣ ਨ ਸੁਝਈ, ਨਾ ਸੁਝੈ ਦਰਬਾਰ। ਮਾਇਆ ਮੋਹ ਪਲੇਟਿਆ, ਅੰਤਰ ਅਗਿਆਨ ਗੁਬਾਰ।
ਨਾ ਤਾਂ ਮਨ ਨੂੰ ਆਉਣ ਜਾਣ ਬਾਰੇ ਗਿਆਨ ਹੈ ਵੀ ਇਹ ਕਿੱਥੋਂ ਆਉਂਦਾ, ਕਿੱਥੇ ਜਾਂਦਾ, ਜੰਮਣ ਮਰਨ ਕਿਉਂ ਹੈ, ਇਹਦੀ ਸਮਝ ਕੋਈ ਨਹੀਂ। ਕੌਣ ਕਰਦਾ, ਕਿਉਂ ਹੋ ਜਾਂਦਾ, ਨਾ ਤਾਂ ਇਹਦੀ ਸਮਝ ਹੈ। ਨਾ ਸੁਝੇ ਦਰਬਾਰ, ਨਾ ਜਿਹੜੇ ਦਰਬਾਰ ਚੋਂ ਜਿਹੜੇ ਹੁਕਮ ਦੇ ਤਹਿਤ ਜੰਮਣ ਮਰਨ ਹੋ ਰਿਹਾ, ਨਾ ਉਹਦੀ ਸਮਝ। ਅਸਲ ਤਾਂ ਹੁਕਮ ਦੀ ਸਮਝ ਹੋਵੇ ਤਾਂ ਜੰਮਣ ਮਰਨ ਦੀ ਸਮਝ ਹੋਵੇ, ਹੁਕਮ ਦੀ ਸਮਝ ਹੈ ਨਹੀਂ। ਨਾ ਸੁਝੇ ਦਰਬਾਰ। ਮਾਇਆ ਮੋਹ ਪਲੇਟਿਆ, ਮਾਇਆ ਮੋਹ ਦੇ ਵਿੱਚ ਇਹ ਤਾਂ ਲਪੇਟਿਆ ਹੋਇਆ ਜੋ ਸਰੀਰ ਦੇ ਵਿੱਚ, ਸਰੀਰ 'ਚ ਜੋ ਮਾਇਆ ਮੋਹ ਦੇ ਵਿੱਚ ਫਸਿਆ ਹੋਇਆ, ਇਸ ਕਰਕੇ ਇਹਦੇ ਅੰਦਰ ਅਗਿਆਨਤਾ ਹੈ। ਉਸੇ ਨੂੰ ਹਨੇਰਾ ਗੁਬਾਰ ਕਹਿੰਦੇ ਨੇ। ਅਗਿਆਨਤਾ ਦਾ ਹਨੇਰਾ ਇਸ ਕਰਕੇ ਇਹਦੇ ਅੰਦਰ। ਹਨੇਰੇ ਕਰਕੇ ਇਹਨੂੰ ਸੁਝਦਾ ਨਹੀਂ, ਜੰਮਣ ਮਰਨ ਦੀ ਸਮਝ ਨਹੀਂ ਆਉਂਦੀ, ਨਾ ਦਰਬਾਰ ਦੀ ਸਮਝ ਆਉਂਦੀ ਹੈ, ਅਗਿਆਨੀ ਹੈ। ਹਾਂਜੀ।
ਤਬ ਨਰ ਸੁੱਤਾ ਜਾਗਿਆ, ਸਿਰ ਡੰਡ ਲਗਾ ਬਹੁ ਭਾਰ। ਗੁਰਮੁਖਾਂ ਕਰਾਂ ਉੱਪਰ ਹਰ ਚੇਤਿਆ, ਸੇ ਪਾਇਨ ਮੋਖ ਦੁਆਰ।
ਜਾਗਿਆ ਕਦ? ਸਿਰ ਡੰਡ ਲਗਾ ਬਹੁ ਭਾਰ। ਜਦੋਂ ਇਹਨੂੰ ਸਮਝ ਆਈ ਵੀ ਮੇਰੇ ਸਿਰ ਤੇ ਤਾਂ ਬਹੁਤ ਬੜਾ ਖਤਰਾ ਹੈ, ਇਹ ਤਾਂ ਜਨਮ ਜਿਹੜਾ ਮੈਨੂੰ ਪਦਾਰਥ ਮਿਲਿਆ ਇਹ ਤਾਂ ਗਿਆ, ਫਿਰ ਮੈਂ ਕੀ ਕਰੂੰਗਾ, ਮੈਂ ਤਾਂ ਕੁਝ ਹੋਰ ਕਰਨ ਆਇਆ ਸੀ। ਜਦੋਂ ਉਹ ਭਾਰ ਲੱਗਾ ਨਾ ਵੀ ਇੰਨਾ ਕੰਮ ਬਾਕੀ ਪਿਆ ਮੇਰਾ ਕਰਨ ਨੂੰ, ਉਹਦੀ ਸਮਝ ਆਈ ਵੀ ਇਹ ਤਾਂ ਸਾਹ ਥੋੜੇ ਹੀ ਨੇ, ਮੁੱਕ ਜਾਣੇ ਨੇ। ਜੰਮਦਾ ਭਾਰ, ਡੰਡਾ ਦਾ ਭਾਰ ਦਿਖਿਆ, ਮੌਤ ਦਾ ਡਰ ਪੈਦਾ ਹੋਇਆ, ਸਮਝ ਆਈ, ਮਰਨਾ ਜਿਹੜਾ ਸੀਗਾ ਭੁੱਲਿਆ ਹੋਇਆ ਚੇਤਾ ਆਇਆ ਜਦ, ਫਿਰ ਉਹ ਜਾਗਿਆ ਵੀ ਉਹ ਕੰਮ ਤਾਂ ਕੀਤਾ ਹੀ ਨਹੀਂ ਕਰਨ ਵਾਲਾ। ਗੁਰਮੁਖਾਂ ਕਰਾਂ ਉੱਪਰ, ਜਿਹੜੇ ਗੁਰਮੁਖ ਨੇ ਇਹਨਾਂ ਦੇ ਜਿਹੜੇ ਹੱਥ ਨੇ ਉਹਦੇ ਉੱਪਰ, ਜਿੱਥੇ ਤੱਕ ਗੁਰਮੁਖ ਦੀ ਸੋਚ ਕੰਮ ਕਰਦੀ ਹੈ, ਗੁਰਮੁਖ ਦੀ ਤਾਕਤ ਕੰਮ ਕਰਦੀ ਹੈ, ਚਿੱਤ ਮਨ ਕਰਕੇ ਉਹਦੇ ਉੱਪਰ ਹੈ ਜਿਹੜੀ ਤਾਕਤ, ਉਹਦੇ ਉੱਪਰ ਕੌਣ ਹੈ? ਹਰ। ਜਿੱਥੇ ਆਦਮੀ ਦਾ ਹੱਥ ਨਹੀਂ ਉੱਪੜਦਾ, ਉਹਦੇ ਉੱਪਰ ਕੌਣ ਹੈ? ਉਹਦੇ ਉੱਪਰ ਪਰਮੇਸ਼ਰ ਹੈ। ਹਰ ਪਰਮੇਸ਼ਰ ਦਾ ਹੀ ਹੱਥ ਹੈ, ਉਹ ਉਸਦੇ ਥਰੂ ਹੀ ਕਰਦਾ ਜੋ ਕੁਝ ਕਰਦਾ ਹੋਵੇ। ਹਰ ਚੇਤਿਆ ਸੋ ਪਾਇਨ ਮੋਖ ਦੁਆਰ, ਜਿਹਨੂੰ ਹਰ ਉੱਪਰ ਹੈ ਜਿਹੜਾ ਹਰ, ਉਹ ਚੇਤ ਲਿਆ, ਉਹ ਸਮਝ ਲਿਆ, ਜਾਣ ਲਿਆ, ਉਹਦੇ ਬਾਰੇ ਚੇਤਨ ਹੋ ਗਏ, ਉਹਦੇ ਬਾਰੇ ਜਾਣਕਾਰੀ ਜਿਹਨਾਂ ਨੂੰ ਮਿਲ ਗਈ, ਉਹਦੀ ਸਮਝ ਆ ਗਈ, ਉਹਨਾਂ ਨੂੰ ਮੁਖ ਦੁਆਰ ਮਿਲਿਆ, ਪਾਇਨ ਮੋਖ ਦੁਆਰ। ਉਹ ਸੰਸਾਰ ਜਿਹੜੇ ਝਮੇਲਿਆਂ ਚੋਂ ਪਰੇ ਹੋ ਗਏ।
ਮੈਂ ਦੇਖਦਾ ਇਹਨਾਂ ਨੇ ਕੀ ਕੀਤੇ ਕਰਾਂ ਦੇ ਅਰਥ। ਹੇ ਭਾਈ, ਜਿਨ੍ਹਾਂ ਗੁਰਮੁਖਾਂ ਨੇ ਹਰੀ ਨੂੰ ਹੱਥਾਂ ਉੱਤੇ ਭਾਵ ਮਾਲਾ ਦੀ ਤਰ੍ਹਾਂ ਹਰ ਵੇਲੇ ਸਿਮਰਿਆ ਹੈ, ਉਹ ਮੁਕਤੀ ਦਾ ਦਰਵਾਜ਼ਾ ਪ੍ਰਾਪਤ ਕਰਦੇ ਹਨ।
ਮਾਲਾ ਤਾਂ ਇੱਕ ਹੱਥ ਨਾਲ ਵੀ ਫਿਰ ਜਾਂਦੀ ਹੈ, ਨਾਲੇ ਮਾਲਾ ਤਾਂ ਖੰਡਨ ਕਰਦੀ ਹੈ ਗੁਰਬਾਣੀ ਤਾਂ। ਕਰਾਂ ਵਾਂਗੂ ਨਹੀਂ ਲਿਖਿਆ, ਕਰਾਂ ਉੱਪਰ ਹੈ, ਕਰਾਂ ਦੇ ਉੱਪਰ, ਮਾਲਾ ਵਾਂਗੂ ਨਹੀਂ, ਕਰਾਂ ਉੱਪਰ ਹੈ ਲਫ਼ਜ਼।
ਅੱਛਾ, ਇਹ ਕਰਾਂ ਮਨ ਚਿੱਤ ਨੂੰ ਕਿਹਾ ਹੈ ਜੀ?
ਇੱਕ ਮਨ ਇੱਕ ਚਿੱਤ ਹੋ ਕੇ।
ਗੁਰਬਾਣੀ ਵਿੱਚ ਸਿਰਫ ਇੱਥੇ ਹੀ ਆਉਂਦਾ ਹੈ।
ਹਾਂਜੀ ਹਾਂ,
ਤੇ ਜੇ ਆਪਾਂ ਪ੍ਰੋਫੈਸਰ ਸਾਹਿਬ ਸਿੰਘ ਦੇ ਹੁਣ ਦੇਖੀਏ ਅਰਥ, ਹੇ ਨਾਨਕ, ਗੁਰੂ ਦੇ ਸਨਮੁਖ ਰਹਿਣ ਵਾਲੇ ਮਨੁੱਖ ਹਰ ਵੇਲੇ ਪ੍ਰਮਾਤਮਾ ਨੂੰ ਸਿਮਰਦੇ ਰਹਿੰਦੇ ਹਨ, ਉਹ ਮਾਇਆ ਦੀ ਮੋਹ ਤੋਂ ਖਲਾਸੀ ਦਾ ਰਸਤਾ ਲੱਭ ਲੈਂਦੇ ਹਨ। ਤੇ ਇਹਨਾਂ ਨੇ ਕਰਾਂ ਦੇ ਅਰਥ ਕੀਤੇ ਐ, ਕਰਾਂ ਉੱਪਰ, ਹੱਥਾਂ ਉੱਤੇ, ਹੱਥ ਦੀਆਂ ਉਂਗਲਾਂ ਤੋਂ, ਹਰ ਵੇਲੇ, ਇਸ ਤਰ੍ਹਾਂ ਅਰਥ ਕਰਦੇ ਆ।
ਜਦ ਮੰਤਰ ਪੜ੍ਹਦਾ ਉਂਗਲਾਂ ਦੇ ਗਿਣਦਾ ਹੁੰਦਾ ਨਾ ਪੰਡਤ, ਉਹ ਸਮਝਦਾ ਹੈ। ਭੜਕਾਊ ਅਰਥ ਨੇ ਇਹਨਾਂ ਦੇ ਸਾਰੇ ਹੀ।
ਅੱਛਾ, ਆਪਾਂ ਦੇਖਦੇ ਹਾਂ ਵੀ ਫਰੀਦਕੋਟ ਵਾਲਿਆਂ ਨੇ ਕੀ ਅਰਥ ਕੀਤੇ ਆ, ਉਹਨਾਂ ਦਾ ਵੀ ਆਪਾਂ ਨੂੰ ਪਤਾ ਲੱਗ ਜੂ। ਤਬ ਇਹ ਪੁਰਸ਼ ਸੁੱਤਾ ਹੋਇਆ ਜਾਗਿਆ ਹੈ, ਜਬ ਬਹੁਤ ਭਾਰਾ ਇਸਕੇ ਸਿਰ ਪਰ ਜਮ ਕਾ ਡੰਡ ਲਗਾ ਹੈ। ਜਿਨ ਗੁਰਮੁਖੋਂ ਨੇ ਕਰਾਂ ਉੱਪਰ ਜੋ ਗਰਭ ਮੈਂ ਕਰਾਰ ਕੀਆ ਥਾ, ਤਿਸ ਪਰ ਹਰੀ ਗੁਰਮੁਖੋਂ ਨੇ ਚੇਤਿਆ ਹੈ, ਵਹਾਂ ਗੁਰਮੁਖੋਂ ਨੇ ਉਪਲਖਤ ਸਰਬ ਇੰਦਰੀਓਂ ਸੇ ਉਪਰਾਮ ਹੋ ਕਰਕੇ ਉਪਰਾਲਾ ਕਰਕੇ ਹਰੀ ਕੋ ਚੇਤਿਆ ਹੈ, ਸੋਈ ਗੁਰੂ ਸੇ ਮੋਖ ਦਵਾਰ ਗਿਆਨ ਪਾਵਤੇ ਹੈ।
ਗਰਭ ਦੇ ਵਿੱਚ ਕੋਈ ਕਰਾਰ ਕੀਤਾ ਹੋਵੇ ਗੁਰਬਾਣੀ ਨਹੀਂ ਮੰਨਦੀ, ਇਹ ਇਹਨਾਂ ਦਾ ਖਿਆਲ ਹੋਊ ਮਨਮੁਖਾਂ ਦਾ। ਪ੍ਰਾਣੀ ਤੂੰ ਆਇਓ ਲਾਹਾ ਲੈਣ, ਗਰਭ 'ਚ ਲਾਹਾ ਲੈਣ ਵਾਸਤੇ ਆਇਆ ਸੀ, ਸਰੀਰ ਬਿਨਾਂ ਲਾਹਾ ਲਿਆ ਹੀ ਨਹੀਂ ਜਾ ਸਕਦਾ ਸੀ। ਗੁਰਬਾਣੀ ਦਾ ਸਪਸ਼ਟ ਹੈ ਇਹ ਗੱਲ।
ਠੀਕ ਹੈ ਜੀ। ਆਪਣੇ ਅਰਥ ਹੈ ਵੀ ਕਰ ਆਪਾਂ ਜਿਹੜੇ ਮਨ ਔਰ ਚਿੱਤ ਹੈ ਇਹਨਾਂ ਨੂੰ ਕਹਿੰਦੇ ਆ, ਇਹਨਾਂ ਤੋਂ ਉੱਪਰ ਉੱਠ ਕੇ ਗੁਰਮੁਖਾਂ ਕਰਾਂ ਉੱਪਰ ਉੱਪਰ ਹੋ ਕੇ ਹਰ ਚੇਤਿਆ। ਹਰ ਇੱਥੇ ਪਰਮੇਸ਼ਰ ਵਾਸਤੇ ਆਏਗਾ ਜੀ।
ਹਰ ਇੱਕ ਵਾਸਤੇ ਆਊਗਾ, ਇੱਕ ਹੈ, ਅੱਧਾ ਹੀ ਮਨ ਹੈ, ਅੱਧਾ ਹੀ ਚਿੱਤ ਹੈ, ਉਹ ਇੱਕ ਉਹਦੇ ਉੱਪਰ ਹੈ, ਸਾਬਤ ਉਹਦੇ ਉੱਪਰ ਹੈ ਦੋਵਾਂ ਦੇ।
ਅੱਛਾ ਜੀ,
ਇੱਕ ਹੈ ਇੱਕ ਨਫਸ ਨੇ ਇੱਕ।
ਅੱਛਾ, ਇਹ ਬਹੁਤ ਤਕੜੀ ਬੁਝਾਰਤ ਹੈ ਜੀ। ਇਹ ਬੁਝਾਰਤ ਬਹੁਤੇ ਟੀਕਾਕਾਰਾਂ ਦੇ ਤਾਂ ਉੱਪਰ ਨੂੰ ਹੀ ਲੰਘ ਗਈ ਹੈ। ਨਾਨਕ ਆਪ ਓਏ ਉਧਰੇ, ਸਭ ਕੁਟੰਬ ਤਰੇ ਪਰਵਾਰ।
ਹਾਂ, ਕਹਿੰਦਾ ਆਪ ਤਾਂ ਉਹ ਉਧਰੇ ਆਪ ਉਧਾਰ ਹੋ ਗਿਆ ਉਹਨਾਂ ਦਾ, ਜਿਹੜੇ ਮਨ ਚਿੱਤ ਜਿਨ੍ਹਾਂ ਨੇ ਇੱਕ ਕਰ ਲਿਆ ਉੱਪਰ ਹੋ ਗਏ। ਜਦ ਇੱਕ ਹੋਇਆ, ਅੱਧਾ ਹੀ ਚਿੱਤ ਹੈ, ਅੱਧਾ ਹੀ ਮਨ ਹੈ। ਜਦ ਇੱਕ ਹੋ ਗਿਆ, ਇੱਕ ਨਾਲ ਜੁੜ ਕੇ ਜਿਹੜੇ ਰਹਿੰਦੇ ਨੇ ਉੱਪਰ ਰਹਿੰਦੇ ਨੇ ਚਿੱਤ ਮਨ ਦੇ ਉੱਠ ਕੇ। ਆਪ ਉਧਰੇ ਕੁਟੰਬ ਤਰੇ ਪਰਿਵਾਰ, ਉਹਨਾਂ ਦਾ ਕੁਟੰਬ ਔਰ ਪਰਿਵਾਰ ਵੀ ਤਰ ਜਾਂਦਾ। ਉਹ ਆ ਦੱਸਿਆ ਉਹਨਾਂ ਨੇ ਗੁਰਬਾਣੀ, ਉਹਨਾਂ ਨੇ ਦੱਸੀ, ਉਹੀ ਤਾਂ ਆ ਰਹੇ ਨੇ ਕੁਟੰਬ ਨੂੰ। ਇਹੀ ਕੁਟੰਬ ਹੈ, ਇਹੀ ਪਰਿਵਾਰ ਹੈ। ਇਹ ਕੁਟੰਬ ਨਾਨਕ ਦਾ ਸ੍ਰੀ ਚੰਦ ਦਾ ਲਖਮੀ ਚੰਦ ਬਿਲਕੁਲ ਗਲਤ ਹੈ। ਉਹਨਾਂ ਦੇ ਕੁਟੰਬ ਦੇ ਵਿੱਚ ਉਹ ਸਭ ਹੈਗੀ ਹੈ ਸ਼ਾਮਲ, ਜਿਹੜੀ ਲਹਿਣੇ ਦੇ ਨਾਲ ਜੁੜ ਕੇ ਖਡੂਰ ਸਾਹਿਬ ਆ ਗਈ, ਉਹ ਉਹਨਾਂ ਦਾ ਕੁਟੰਬ ਪਰਿਵਾਰ। ਪਿੱਛੇ ਵਾਲਾ ਕੋਈ ਕੁਟੰਬ ਪਰਿਵਾਰ ਨਹੀਂ। ਪਿੱਛੇ ਵਾਲੇ ਬੇਦੀ ਝੂਠ ਬੋਲਦੇ ਨੇ। ਬੇਦੀ ਕੱਲਾ ਨਾਨਕ ਹੈ ਤੇ ਲਹਿਣਾ ਬੇਦੀ ਹੈ। ਲਹਿਣੇ ਦਾ ਖਾਨਦਾਨ ਵੀ ਬੇਦੀ ਨਹੀਂ ਹੈ, ਉਹ ਵੀ ਤ੍ਰੇਹਣ ਨੇ ਹੁਣ ਦੇ। ਨਾ ਭੱਲੇ ਦਾ ਖਾਨਦਾਨ ਬੇਦੀ ਹੈ, ਕੱਲਾ ਹੀ ਅਮਰਦਾਸ ਬੇਦੀ ਹੈ। ਤਿੰਨੇ ਬੇਦੀ ਨੇ, ਬੇਦੀਆਂ ਨੇ ਰਾਜ ਦਿੱਤਾ। ਸਪਸ਼ਟ ਹੈ, ਜਿੱਥੋਂ ਬੇਦੀ ਚੱਲਦਾ ਜਿੱਥੋਂ ਬੇਦੀ ਦੀ ਗੱਲ ਚੱਲਦੀ ਹੈ ਉਹ ਕੀ ਕਹਿ ਰਿਹਾ ਹੈ, ਦਸਮ ਪਾਤਸ਼ਾਹ ਕੀ ਕਹਿ ਰਿਹਾ, ਦਸਮ ਗ੍ਰੰਥ ਕੀ ਕਹਿ ਰਿਹਾ, ਹੋਰ ਕੋਈ ਬੇਦੀ ਨਹੀਂ ਹੈ। ਕੁਟੰਬ ਪਰਿਵਾਰ ਸਪਸ਼ਟ ਹੈ, ਜੋ ਗੁਰੂ ਦੀ ਗੱਲ ਮੰਨਦੇ ਨੇ, ਗੁਰਬਾਣੀ ਨਾਲ ਜੁੜਦੇ ਨੇ, ਇਮਾਨਦਾਰੀ ਨਾਲ ਜੁੜਦੇ ਨੇ, ਉਹ ਕੁਟੰਬ ਪਰਿਵਾਰ ਹੈ। ਦੂਏ ਬਿਲਕੁਲ ਕੁਟੰਬ ਪਰਿਵਾਰ ਨਹੀਂ, ਦੂਏ ਤਾਂ ਵਿਰੋਧ ਕਰਦੇ ਰਹੇ ਨੇ ਸਾਰੇ। ਸ੍ਰੀ ਚੰਦ ਵਾਲੇ ਹੁਣ ਤੇ ਵਿਰੋਧੀ ਨੇ। ਉਹਨਾਂ ਖਾਤਰ ਤਾਂ ਲਿਖਿਆ ਦਿਲ ਖੋਟੇ ਆਕੀ ਫਿਰਨ ਵਨ ਭਾਰੋ ਚਾਹਨ ਛੱਟੀਏ, ਉਹ ਤਾਂ ਗੁਰਬਾਣੀ 'ਚ ਲਿਖਿਆ ਹੈ। ਦੂਜਿਆਂ ਨੇ ਆ ਕੇ ਲੱਤ ਮਾਰੀ ਗੁਰੂ ਅਮਰਦਾਸ ਦੇ, ਸਾਰੇ ਵਿਰੋਧ ਕਰਦੇ ਰਹੇ ਨੇ। ਕੁਟੰਬ ਪਰਿਵਾਰ ਕਿਵੇਂ ਬਣ ਗਏ ਉਹ? ਐਵੇਂ ਬਣਾ ਤੇ ਵੋਟਾਂ ਲੈਣ ਨੂੰ ਕੁਟੰਬ ਪਰਿਵਾਰ।
ਠੀਕ ਹੈ ਜੀ। ਆ ਵੀ ਆਉਂਦਾ ਨਾ ਜੀ, ਗੁਰ ਬਾਬੈ ਫਿਟਕੇ,
ਹਾਂ ਤੇ ਫਿੱਟੇ
ਹਾਂ, ਗੁਰ ਅੰਗਦ ਕੀਤੇ ਕੂੜਿਆਰੇ।
ਗੁਰੂ ਅੰਗਦ ਨੇ ਝੂਠੇ ਸਾਬਤ ਕੀਤੇ ਵੀ ਝੂਠੇ ਹੋ ਤੁਸੀਂ, ਕੂੜਿਆਰੇ ਸੀ, ਝੂਠੇ ਸੀ ਸ੍ਰੀ ਚੰਦ ਜੀ ਸਾਰੇ। ਕੰਨ ਪੜਵਾ ਲਏ ਤੁਸੀਂ, ਜੋਗੀ ਬਣ ਗਏ, ਕਹਿੰਦੇ ਗੁਰੂ ਅਸੀਂ ਬੇਦੀ ਹਾਂ। ਜੋਗੀ ਕਿਵੇਂ ਬੇਦੀ ਹੋ ਜਾਣਗੇ? ਜੋਗ ਮਤ ਵਾਲੇ, ਉਹ ਮਤ ਹੋਰ, ਉਹ ਹੋਰ।
ਇਹ ਜਪਜੀ ਸਾਹਿਬ ਚ ਦੱਸਿਆ ਹੋਇਆ ਨਾ ਜੀ, ਗੁਰਾ ਇੱਕ ਦੇ ਬੁਝਾਈ,
ਹਾਂ
ਇਹ ਇੱਕ ਬੁੱਝ ਕੇ ਇਹ ਗੱਲ ਹੋਈ ਹੈ ਜੀ।
ਬਿਲਕੁਲ,
ਠੀਕ ਹੈ ਜੀ। ਪਰ ਇਹਨਾਂ ਨੇ ਜੋ ਬਾਕੀ ਟੀਕਾਕਾਰ ਹੈ, ਇਹਨਾਂ ਦੇ ਵਾਕਈ ਇਹ ਗੱਲ ਕਰਾਂ ਉੱਪਰ ਹਰ ਚੇਤਿਆ ਸਮਝ ਨਾ ਇਹਨਾਂ ਨੂੰ ਹਰ ਦਾ ਹੀ ਗਿਆਨ ਹੈ ਨਾ ਕਰਾਂ।
ਪਰ ਇਹ ਉਸ ਖਾਨਦਾਨ ਚੋਂ ਹੀ ਨਹੀਂ ਹਨ। ਜਦ ਉਹ ਖਾਨਦਾਨ ਹੀ ਨਹੀਂ ਹੈ ਇਹਨਾਂ ਦਾ, ਇਹਨਾਂ ਦਾ ਖਾਨਦਾਨ ਹੀ ਹੋਰ ਹੈ। ਇਹਨਾਂ ਦਾ ਖਾਨਦਾਨ ਉਹ ਹੈ ਜਿਹੜੇ ਗੁਰੂ ਘਰ ਦੇ ਵਿਰੋਧੀ ਹੋਏ ਨੇ, ਜਿਹਨਾਂ ਨੂੰ ਕਿਹਾ ਤਾਂ ਜੀ ਇਹਨਾਂ ਨਾਲ ਮੇਲ ਨਹੀਂ ਕਰਨਾ, ਉਹਨਾਂ ਦਾ ਪ੍ਰਚਾਰ ਹੈ ਜਿਹੜਾ ਅੱਜ ਸਾਡੇ ਕੋਲ ਹੈ। ਉਹਨਾਂ ਨੇ ਟੀਕੇ ਲਿਖੇ ਨੇ।
ਨਾਨਕ ਆਪ ਉਹ ਉਧਰੇ ਸਭ ਕੁਟੰਬ ਤਰੇ ਪਰਿਵਾਰ। ਇਹ ਗੁਰਮੁਖਾਂ ਦੀ ਉਹ ਗੱਲ ਹੈ, ਕਿਉਂਕਿ ਗੁਰਮੁਖ ਦਾ ਹੀ ਚੱਲੀ ਹੈ ਪਿੱਛੋਂ ਗੱਲ ਹੈ ਨਾ ਜੀ। ਗੁਰਮੁਖਾਂ ਕਰਾਂ ਉੱਪਰ ਇਹ ਗੁਰਮੁਖਾਂ ਦਾ ਹੀ ਪਰਿਵਾਰ ਤਰਿਆ ਹੈ ਜੀ।
ਹਾਂ, ਇਹ ਗੁਰਮੁਖਾਂ ਦੀ ਗੱਲ ਹੈ। ਦੂਏ ਜਿਹੜੇ ਨੇ ਵਿਦਵਾਨ ਨੇ, ਜਾਂ ਦੂਏ ਜਿਹੜੇ ਨੇ ਉਹ ਰਾਜ ਕਰੇਗਾ ਖਾਲਸਾ ਵਾਲੇ ਨੇ। ਹਾਂ, ਮੂਰਖ ਪੰਡਤ ਇੱਕ ਮੰਦ ਹੋ ਜੇ ਸੱਚੇ ਤਰੇ ਪਿਆਰ।
ਮੂਰਖ ਪੰਡਤ ਜੀ, ਮੂਰਖ
ਇਹ ਸੰਤ ਨੇ, ਜਿਹੜੇ ਸੰਤ ਨੇ ਬਨਾਰਸ ਕੇ ਠੱਗ ਨੇ, ਗੁਰਮੁਖ ਹਰ ਕੇ ਸੰਤ ਨੇ। ਸੰਤ ਨਹੀਂ ਆ ਗੁਰਮੁਖ, ਹਰ ਕੇ ਸੰਤ ਨੇ।
ਠੀਕ ਹੈ।
ਜਿਹੜੇ ਸੰਤ ਨੇ ਉਹ ਬਨਾਰਸ ਕੇ ਠੱਗ ਨੇ। ਨੌਵੇਂ ਪਾਤਸ਼ਾਹ ਨੇ ਉੱਥੇ ਭੂਰੇ ਦੇ ਵਿੱਚ ਇੰਨੇ ਸਾਲ ਰਹੇ। ਇਹ ਸਭ ਇਹਨਾਂ ਦੀਆਂ ਪਖੰਡ ਬਣੇ ਨੇ ਸੰਤਾਂ ਦੇ। ਤੀਜੇ ਪਾਤਸ਼ਾਹ ਕਿੱਲੀ ਨਾਲ ਕੇਸ ਬੰਨ੍ਹ ਕੇ ਖੜੇ ਹੋ ਰਹਿੰਦੇ ਸੀ। ਇਹ ਸਭ ਕਿਹਦੇ ਬਣਾਏ ਹੋਏ ਨੇ? ਇਹਨਾਂ ਦੇ ਬਣਾਏ ਹੋਏ ਨੇ, ਹੋਰ ਕਿਹਦੇ ਬਣਾਏ ਹੋਏ ਨੇ ਪ੍ਰਚਾਰ? ਗੁਰਬਾਣੀ ਨਾਲ ਇੱਕ ਵੀ ਗੱਲ ਨਹੀਂ ਇਹਨਾਂ ਦੀ ਮੇਲ ਖਾਂਦੀ। ਝੂਠ ਬੋਲਦੇ ਰਹੇ ਨੇ, ਹੁਣ ਵੀ ਬੋਲੀ ਜਾਂਦੇ ਨੇ ਝੂਠ।
ਸ਼ਬਦੀ ਮਰੈ ਸੋ ਮੂਆ ਜਾਪੈ, ਗੁਰ ਪ੍ਰਸਾਦੀ ਹਰੀ ਰਸ ਧਰਾਪੈ।
ਹੁਣ ਸ਼ਬਦ ਮੂਆ ਸੋ ਮੂਆ ਜਾਪੈ, ਇੱਕ ਵੀ ਬੰਦਾ ਉੱਥੇ ਦਿਖਾ ਦਿਓ ਸ਼ਬਦ ਨਾਲ ਮਰਿਆ ਹੋਇਆ ਜਾਂਦਾ, ਸੋ ਮੂਆ ਜਾਪੈ। ਜਿਹੜਾ ਸ਼ਬਦ ਨਾਲ ਗੁਰ ਉਪਦੇਸ਼ ਨਾਲ ਜਿਹਨੇ ਛੱਡ ਦਿੱਤੀ, ਮਾਇਆ ਦਾ ਮੋਹ ਛੱਡਿਆ, ਉਹਦਾ ਪਤਾ ਲੱਗ ਜਾਂਦਾ ਛੱਡਿਆ ਹੋਏ ਦਾ। ਸੋ ਮੂਆ ਜਾਪੈ, ਸਭ ਨੂੰ ਪਤਾ ਹੈ ਹੁੰਦਾ ਵੀ ਇਹਨੇ ਤਿਆਗ ਦਿੱਤਾ, ਸਮਝ ਆ ਜਾਂਦੀ ਹੈ ਲੋਕਾਂ ਨੂੰ ਵੀ, ਜਾਪ ਜਾਂਦਾ, ਪ੍ਰਗਟ ਹੋ ਜਾਂਦਾ, ਸੋ ਮੂਆ ਜਾਪੈ। ਲੁਕਿਆ ਨਹੀਂ ਰਹਿੰਦਾ ਉਹ, ਰਤਨ ਲੁਕਾਇਆ ਲੁਕੇ ਨਹੀਂ ਜੇ ਕੋ ਰਖੇ ਲੁਕਾਏ। ਗੁਰ ਪ੍ਰਸਾਦੀ ਹਰ ਰਸ ਪ੍ਰਾਪਤ।
ਐਸਾ ਗਿਆਨ ਉਹਨੂੰ ਮਿਲਦਾ, ਹਰ ਰਸ ਐਸਾ ਮਿਲਦਾ, ਐਨ ਆਨੰਦ ਹੋਇਆ ਰਹਿੰਦਾ। ਉਹ ਮਾਇਆ ਦੇ ਮੋਹ ਦੇ ਵਿੱਚ ਫਸਦਾ ਹੀ ਨਹੀਂ, ਮਾਇਆ ਦੀ ਗੱਲ ਹੀ ਨਹੀਂ ਕਰਦਾ, ਉਹ ਅਰਦਾਸ ਹੀ ਨਹੀਂ ਕਰਦਾ। ਇਹੋ ਜਿਹਾ ਇੱਕ ਵੀ ਆਦਮੀ ਦਿਖਾਓ ਉੱਥੇ ਕੌਣ ਜਾਂਦਾ। ਹਾਜ਼ਰਾਂ ਚੋਂ ਤਾਂ ਕੋਈ ਵੀ ਨਹੀਂ ਹੈ ਜਾਏਗਾ। ਇਹ ਤਾਂ ਉਲਟ ਉਪਦੇਸ਼ ਹੈ ਸਾਰੇ ਗੁਰਦੁਆਰਿਆਂ 'ਚ। ਗੁਰਬਾਣੀ ਦੇ ਤੁਸੀਂ ਗੁਰੂ ਦੀ ਗੋਲਕ ਹੈ, ਉਲਟ ਉਪਦੇਸ਼ ਵਾਸਤੇ ਇਸਤੇਮਾਲ ਕਰਦੇ ਹੋ। ਇਹ ਤਾਂ ਉਹੀ ਅਪਰਾਧ ਕਰ ਰਹੇ ਨੇ, ਸਾਰੇ ਅਪਰਾਧੀ ਨੇ, ਫਰੋਡੀ ਨੇ, ਕਾਨੂੰਨੀ ਤੌਰ ਤੇ ਫਰੋਡੀ ਨੇ, ਕਾਨੂੰਨ ਦੇ ਹਿਸਾਬ ਨਾਲ ਵੀ ਅਪਰਾਧੀ ਨੇ, ਪਰਮੇਸ਼ਰ ਦੇ ਕਾਨੂੰਨ ਦੇ ਹਿਸਾਬ ਨਾਲ ਵੀ ਅਪਰਾਧੀ ਨੇ, ਸਾਰੇ ਅਪਰਾਧੀ ਨੇ। ਤਾਂ ਅਪਰਾਧੀ ਦੂਣਾ ਨੇ, ਆਹੀਂ ਤਾਂ ਦੂਣਾ ਨੇ ਉਹਦੇ ਨੇ। ਕੋਈ ਲੰਮਾ ਪੈ ਕੇ ਨੱਕ ਰਗੜਦਾ, ਕੋਈ ਕੁਝ ਕਰਦਾ, ਬਾਹਰ ਪਖੰਡ ਕਰਦੇ ਨੇ ਉੱਥੇ।
ਹਰੀ ਦਰਗਾਹ ਗੁਰ ਸ਼ਬਦ ਸਿਆਪੈ।
ਦਰਗਾਹ ਦੇ ਵਿੱਚ ਗੁਰ ਸ਼ਬਦ ਹੈ ਜਿਹੜਾ ਉਹਦੀ ਉਹਨਾਂ ਨੂੰ ਪਛਾਣ ਹੈ, ਸ਼ਬਦ ਦੀ ਪਛਾਣ ਹੈ ਉਹਨਾਂ ਨੂੰ। ਇੱਕ ਆਪਣਾ ਭਾਣਾ ਕੀ ਹੈ, ਗੁਰ ਕਾ ਭਾਣਾ ਕੀ ਹੈ, ਦੋਹਾਂ ਦਾ ਪਤਾ ਹੈ। ਦੋਏ ਸ਼ਬਦ ਨੇ, ਆਪਣਾ ਭਾਣਾ ਵੀ ਸ਼ਬਦ ਹੈ, ਗੁਰ ਕਾ ਭਾਣਾ ਵੀ ਸ਼ਬਦ ਹੈ। ਕੱਚੀ ਬਾਣੀ ਦੀ ਵੀ ਉਹਨਾਂ ਨੂੰ ਸਮਝ ਹੈ, ਪੱਕੀ ਬਾਣੀ ਦੀ ਵੀ ਸਮਝ ਹੈ ਉਹਨਾਂ ਨੂੰ।
ਠੀਕ ਹੈ ਜੀ। ਬਿਨ ਸ਼ਬਦੈ ਮੂਆ ਹੈ ਸਭ ਕੋਈ, ਮਨਮੁਖ ਮੂਆ ਆਪਣਾ ਜਨਮ ਖੋਈ।
ਜਿਨ੍ਹਾਂ ਨੇ ਗੁਰਬਾਣੀ ਦਾ ਉਪਦੇਸ਼ ਨਹੀਂ ਲਿਆ, ਉਹ ਮਰ ਗਏ ਦੂਈ ਮੌਤ। ਉਹ ਜਿਉਂਦੇ ਮਰੇ ਨੇ, ਸਰੀਰ ਛੱਡ ਕੇ ਮਰਦੇ ਨੇ। ਮੂਆ ਸਭ ਕੋਈ, ਇਹ ਮਰੇ ਹੋਏ ਨੇ ਪਹਿਲਾਂ ਹੀ ਹੋਈ ਸਭ ਕੋਈ। ਜਿਹਨੇ ਮਰੇ ਨੇ, ਜਿਨ੍ਹਾਂ ਦੀਆਂ ਬਰਸੀਆਂ ਮਨਾਉਂਦੇ ਨੇ, ਉਹ ਸ਼ਬਦ ਤੋਂ ਵਿਹੀਣ ਨਹੀਂ ਸੀ। ਜਿਹੜੇ ਦੂਏ ਨੇ ਉਹ ਤਾਂ ਜਿਉਂਦੇ ਨੇ, ਮਰੇ ਹੀ ਨਹੀਂ। ਮਰੇ ਦੀ ਬਰਸੀ ਕਿਵੇਂ ਕੋਈ ਮਨਾ ਲੂਗਾ? ਜਿਉਂਦੇ ਦੀ ਬਰਸੀ ਕਿਵੇਂ ਮਨਾ ਲੂਗਾ? ਮਰੇ ਦੀ ਮਨਾਉਂਦੇ ਰਹੋ।
ਮਨ
ਕੌਣ ਕਹੇ ਸਤਿਗੁਰ ਮੋਇਓ, ਜਦ ਕੋਈ ਕਹਿ ਨਹੀਂ ਸਕਦਾ ਸਤਿਗੁਰ ਮੋਇਓ, ਬਰਸੀ ਕਿਵੇਂ ਮਨਾ ਸਕਦੇ ਹੋ ਤੁਸੀਂ ਜਿਉਂਦੇ ਦੀ? ਫਿਰ ਸ਼ਬਦ ਹੈ ਮੂਆ ਹੈ ਸਭ ਕੋਈ। ਉਪਦੇਸ਼ ਤੋਂ ਬਿਨਾਂ ਮਰਿਆ ਜਿਹੜਾ ਮਰਿਆ, ਉਪਦੇਸ਼ ਵਾਲਾ ਮਰਦਾ ਹੀ ਨਹੀਂ ਹੁੰਦਾ ਕਦੇ।
ਠੀਕ ਹੈ ਜੀ। ਮਨਮੁਖ ਮੂਆ ਆਪਣਾ ਜਨਮ ਖੋਈ।
ਮਨਮੁਖ ਆਪਣਾ ਜਨਮ ਖੋ ਕੇ ਮਰਦਾ। ਜਿਹਨਾਂ ਦੀ ਬਰਸੀਆਂ ਮਨਾਉਂਦੇ, ਜਨਮ ਖੋਇਆ ਉਹਨਾਂ ਨੇ, ਮਰੇ ਨੇ। ਇਹ ਮੰਨਦੇ ਨੇ ਚੇਲੇ ਉਹਨਾਂ ਦੇ ਮਰ ਗਏ ਤਾਂ ਬਰਸੀਆਂ ਮਨਾਉਂਦੇ ਨੇ, ਤਾਂ ਪਏ ਮੰਨਦੇ ਨੇ ਉਹ ਮਰ ਗਏ, ਬਰਸੀਆਂ ਮਨਾ ਰਹੇ ਨੇ, ਉਹ ਮਨਾਉਂਦੇ ਰਹਿਣ।
ਹਰ ਨਾਮ ਨਾ ਚੇਤੈ ਅੰਤ ਦੁਖ ਰੋਈ, ਨਾਨਕ ਕਰਤਾ ਕਰੇ ਸੋ ਹੋਈ।
ਹਰ ਨਾਮ ਨਾਲ ਚੇਤੇ, ਜਿਹੜੇ ਹਰ ਨਾਮ ਨਾਲ ਚੇਤਨ ਨਹੀਂ ਹੋਏ, ਹਰ ਨਾਮ ਨਾਲ ਜਾਗੇ ਨਹੀਂ। ਗੁਰਬਾਣੀ ਨਾਮ ਹੈ, ਗੁਰਬਾਣੀ ਦਾ ਗਿਆਨ ਹੈ। ਜਿਹੜੇ ਗੁਰਬਾਣੀ ਦੇ ਗਿਆਨ ਨਾਲ ਨਹੀਂ ਜਾਗੇ, ਅੰਤ ਦੁੱਖ ਰੋਈ, ਬੜੇ ਰੋਣਗੇ, ਦੁਖੀ ਹੋਣਗੇ। ਜਦ ਸਰੀਰ ਛੱਡਣਾ ਹੋਊ, ਜਦ ਪਤਾ ਲੱਗੂਗਾ, ਐਸਾ ਦੁੱਖ ਹੋਊਗਾ, ਰੋਣਗੇ, ਫਿਰ ਸਭ ਕੁਝ ਇੱਥੇ ਹੀ ਰਹਿ ਜਾਣਾ, ਫਿਰ ਪਛਤਾਉਣਗੇ। ਨਾਨਕ ਕਰਤਾ ਕਰੇ ਸੋ ਹੋਈ। ਨਾਨਕ ਕਹਿੰਦਾ ਕਰਤਾ ਜਿਹੜਾ ਕਰਦਾ ਹੋਊ ਤਾਂ ਹੋਈ, ਹੋਊ ਤਾਂ ਹੋਈ, ਜੇ ਭਾਣਾ ਕਰਤਾਰ ਦਾ। ਤੁਹਾਡਾ ਕੀਤਾ ਕੁਝ ਨਹੀਂ ਹੋਣਾ, ਤੁਸੀਂ ਜੋ ਮਰਜ਼ੀ ਕਰੀ ਜਾਓ, ਕਹੀ ਜਾਓ, ਭੱਜ ਲਓ ਜਿੱਥੇ ਮਰਜ਼ੀ, ਜਿੱਥੇ ਤਾਈਂ ਮਰਜ਼ੀ ਭੱਜ ਲਓ। ਅਖੀਰ ਡੋਰ ਬਹੁਤ ਲੰਬੀ ਹੈ ਭਾਣੇ ਦੀ, ਸਰਬਵਿਆਪੀ ਹੈ, ਜਾ ਨਹੀਂ ਸਕਦੇ ਬਾਹਰ ਭਾਣੇ ਤੋਂ ਛੁੱਟ ਕੇ, ਬਚ ਕੇ ਕਿਤੇ ਨਹੀਂ ਜਾ ਸਕਦੇ ਹੁਕਮ ਤੋਂ।
ਨਾਨਕ ਕਰਤਾ ਕਰੇ ਸੋ ਹੋਈ।
ਹੋਰ ਕਿਸੇ ਦਾ ਕੀਤਾ ਕੁਝ ਨਹੀਂ ਹੁੰਦਾ, ਇਹਨਾਂ ਜਨਤਾ ਅੱਗੇ ਬਸ ਕੁਝ ਨਹੀਂ। ਆਖਦੇ ਨੇ ਬੜਬੜੀਆਂ ਟਾਹਰਾਂ ਜੀ ਬ੍ਰਹਮ ਗਿਆਨੀ ਸੀ, ਐਂ ਕਰਤਾ ਉਹ ਕਰਤਾ, ਝੂਠ ਬੋਲਦੇ ਨੇ ਸਾਰਾ ਦਿਨ।
ਗੁਰਮੁਖ ਬੁੱਢੇ ਕਦੇ ਨਾਹੀ, ਜਿਨ੍ਹਾਂ ਅੰਤਰ ਸੁਰਤ ਗਿਆਨ, ਸਦਾ ਸਦਾ ਹਰ ਗੁਣ ਰਵੈ, ਅੰਤਰ ਸਹਿਜ ਧਿਆਨ।
ਗੁਰਮੁਖ ਬੁੱਢੇ ਕਦੇ ਨਹੀਂ, ਜਦੋਂ ਬੁੱਢੇ ਹੀ ਨਹੀਂ ਕਦੇ ਹੁੰਦੇ, ਮਰਨਗੇ ਕਿਵੇਂ? ਉਹ ਤਾਂ ਬੁੱਢੇ ਹੀ ਨਹੀਂ ਹੁੰਦੇ, ਉਹ ਤਾਂ ਪੁਰਾਣੇ ਹੀ ਨਹੀਂ ਹੁੰਦੇ। ਕਦੇ ਨਹੀਂ ਜਿਹਨਾਂ ਅੰਦਰ ਸੁਰਤ ਗਿਆਨ, ਜਿਹਨਾਂ ਦੇ ਅੰਦਰ ਸੁਰਤ ਜਾਗੀ ਹੈ, ਜਿਨ੍ਹਾਂ ਦੇ ਅੰਦਰ ਗਿਆਨ ਹੈ, ਗਿਆਨ ਧਿਆਨ ਜਿਹਨਾਂ ਦਾ ਕਾਇਮ ਹੈ, ਉਹ ਕਦੇ ਬੁੱਢੇ ਨਹੀਂ ਹੁੰਦੇ। ਬੁੱਢੇ ਨਹੀਂ ਹੁੰਦੇ ਤਾਂ ਮਰਨਾ ਕਿਵੇਂ ਹੋ ਗਿਆ ਉਹਨਾਂ ਦਾ? ਸਦਾ ਹੀ ਸਦਾ ਹਰ ਗੁਣ ਚ ਰਵੇ ਰਹਿੰਦੇ ਨੇ, ਮਰਨਗੇ ਕਿਵੇਂ ਉਹ? ਕੌਣ ਕਹਿ ਦੂ ਮਰੇ ਨੇ? ਕੌਣ ਮਾਰ ਦੂ? ਕਿਵੇਂ ਬਰਸੀ ਬਣਾਓਗੇ ਉਹਨਾਂ ਦੀ? ਜੇ ਸਰੀਰ ਛੱਡਤਾ ਤਾਂ ਬਰਸੀ ਬਣਾਉਣ ਲੱਗੇ। ਮੂਰਖ ਨੇ, ਇਹਨਾਂ ਨੂੰ ਪਤਾ ਹੀ ਨਹੀਂ ਹੈ, ਇਹਨਾਂ ਨੂੰ ਪਤਾ ਲੱਗਣਾ ਵੀ ਨਹੀਂ ਹੈ ਵੀ ਸਰੀਰ ਛੱਡਣ ਦਾ ਮਤਲਬ ਕੀ ਹੁੰਦਾ। ਅੰਤਰ ਸਹਿ ਧਿਆਨ, ਅੰਦਰ ਕੀ ਅਵਸਥਾ ਉਹਨਾਂ ਦੀ? ਸਹਿ ਧਿਆਨ ਹੈ ਉਹਨਾਂ ਦਾ। ਸਹਿ ਧਿਆਨ ਤੱਕ ਉਹਨਾਂ ਨੇ ਬਣਾਇਆ ਗੁਰਮੁਖਾਂ ਨੇ ਇੱਕ। ਕਹਿੰਦੇ ਬਾਣੀ ਪੜ੍ਹਨ ਬਾਣੀ ਹੈ, ਜਿਹੜੇ ਬਾਣੀ ਪੜ੍ਹਨ ਵਾਲੇ ਤਾਂ ਬਾਣੀ ਹੈਗੇ, ਇਹ ਤਾਂ ਪੜ੍ਹਨ ਵਾਲੇ ਨੇ ਤਾਂ ਬਾਣੀਆਂ ਨੇ। ਬਾਣੀ ਪੜ੍ਹਨ ਬਾਣੀ ਹੈ, ਮੁਸਲਮਾਨ ਕੁਰਾਨ। ਜਿਹੜੇ ਬਾਣੀ ਪੜ੍ਹਦੇ ਤੇ ਉਸ ਵੇਲੇ ਬਾਣੀਆਂ ਕਿਹਾ ਉਹਨਾਂ ਨੂੰ, ਕਿਉਂ? ਪੈਸੇ ਨੂੰ ਪੜ੍ਹਦੇ ਨੇ, ਚੜਾਵਾ ਚੜ੍ਹਦਾ, ਬਿਜ਼ਨਸ ਹੈ ਉਹਨਾਂ ਦਾ, ਇਹ ਤਾਂ ਬਿਜ਼ਨਸ ਹੈ ਗੁਰਦੁਆਰੇ। ਬਾਣੀ ਪੜ੍ਹਨ ਬਾਣੀ ਹੈ, ਮੁਸਲਮਾਨ ਕੁਰਾਨ, ਹਿੰਦੂ ਪੜ੍ਹਦੇ ਪੋਥੀਆਂ, ਹਿੰਦੂ ਪੋਥੀਆਂ ਪੜ੍ਹਦੇ ਨੇ, ਉੱਥੇ ਵੀ ਪੈਸੇ ਚੜਾਵਾ। ਖਾਲਸਾ ਸਾਹਿਤ ਧਿਆਨ, ਖਾਲਸਾ ਸਾਹਿਤ ਧਿਆਨ ਹੈ, ਉਹਨੂੰ ਨਾ ਪੋਥੀ ਦੀ ਲੋੜ ਹੈ ਨਾ ਪੜ੍ਹਨ ਦੀ ਲੋੜ ਹੈ, ਤਾਂ ਸਾਹਿਤ ਧਿਆਨ ਹੈ। ਆ ਸਾਹਿਤ ਧਿਆਨ, ਅੰਤਰ ਸਾਹਿਤ ਧਿਆਨ, ਇੱਥੋਂ ਰਹੀ ਆ ਗੱਲ। ਸਿੰਘ ਕਿਤੇ ਘੱਟ ਸੀਗੇ, ਸਿਰੇ ਦੀਆਂ ਗੱਲਾਂ ਕਹੀਆਂ ਉਹਨਾਂ ਦੀਆਂ।
ਠੀਕ ਹੈ ਜੀ। ਤਾਂ ਬੁੱਢੇ ਦਾ ਭਾਵ ਇਹ ਹੈ ਕਿ ਦੱਸਣਾ ਚਾਹੁੰਦੇ ਆ ਵੀ ਉਹ ਮਰਦੇ ਨਹੀਂ ਹੈ।
ਚੀਜ਼ ਪੁਰਾਣੀ ਨਹੀਂ ਹੁੰਦੀ, ਉਹਨੂੰ ਮਰੂ ਕਿਵੇਂ? ਸੱਚ ਪੁਰਾਣਾ ਹੋਵੇ ਨਹੀਂ, ਸੱਚ ਸਰੂਪ ਨੇ ਉਹ, ਸਰੀਰ ਨਹੀਂ ਹੈ ਉਹਨਾਂ ਦੇ ਨਾਲ, ਸਰੀਰ ਤੋਂ ਪਹਿਲਾਂ ਜਿਉਂਦੇ ਅਲੱਗ ਨੇ। ਸਰੀਰ ਤਾਂ ਲੋਕਾਂ ਨੂੰ ਦੀਂਦਾ ਦਿਖੀ ਜਾਵੇ।
ਠੀਕ ਹੈ ਜੀ। ਇਹ ਤਾਂ ਵਿਦੇਹੀ ਹੋਈ ਹੈ, ਸਰੀਰ ਨੂੰ ਤਾਂ ਵਿਦੇਹੀ ਦੱਸਿਆ ਜੀ।
ਹਾਂ, ਇਹ ਤਾਂ ਵਿਦੇਹੀ ਹੈ, ਇਹਦਾ ਕੀ ਹੈ।
ਠੀਕ ਹੈ ਜੀ। ਓਏ ਸਦਾ ਆਨੰਦ ਵਿਵੇਕ ਰਹੇ, ਦੁਖੀ ਸੁਖੀ ਏਕ ਸਮਾਨ, ਤਿਨਾ ਨਦਰੀ ਏਕੋ ਆਇਆ, ਸਭ ਆਤਮ ਰਾਮ ਪਛਾਣ।
ਉਹ ਸਦਾ ਆਨੰਦ, ਸਦਾ ਹੀ ਆਨੰਦ ਰਹਿਣਾ। ਦੇਖੋ ਸਦਾ ਲਫ਼ਜ਼ ਲੱਗਦੇ ਆ ਉੱਥੇ ਦੋ ਜਗ੍ਹਾ, ਸਦਾ ਹਰ ਗੁਣ ਰਵੈ, ਸਦਾ ਆਨੰਦ, ਸਦਾ ਆਨੰਦ। ਫਿਰ ਉਹਨਾਂ ਦੀ ਮੌਤ ਕਿਵੇਂ ਹੋ ਜੂਗੀ? ਤੁਸੀਂ ਬਰਸੀ ਕਿਵੇਂ ਮਨਾ ਲਓਗੇ? ਕਿਵੇਂ ਕਹਿ ਲਓਗੇ ਮਰ ਗਿਆ ਉਹ? ਵਿਵੇਕ ਰਹਿ, ਵਿਵੇਕ ਰੂਪ ਬਣ ਕੇ ਰਹਿੰਦੇ ਨੇ। ਕਹੋ ਕਬੀਰ ਮੈਂ ਐਸੋ ਗੁਰ ਪਾਇਓ ਜਾ ਕਾ ਨਾਉ ਵਿਵੇਕੋ। ਉਹ ਆਪੇ ਵਿਵੇਕ ਰੂਪ ਨੇ, ਵਿਵੇਕੀ ਨੇ, ਉਹਨਾਂ ਨੂੰ ਵਿਵੇਕੀ ਕਹਿੰਦੇ ਨੇ ਜਿਹੜੇ ਇਸ ਅਵਸਥਾ ਵਾਲੇ ਨੇ। ਅਦੂਏ ਦਾ ਜੂਠਾ ਨਹੀਂ ਖਾਣਾ, ਹੱਥ ਨਹੀਂ ਲੱਗਣ ਦੇਣਾ, ਸਰਬਲੋਚ ਖਾਣਾ ਵਿਵੇਕ ਨਹੀਂ ਹੈ। ਵਿਵੇਕ ਵਿਚਾਰ ਦਾ ਨਾਮ ਹੈ, ਇੱਕ ਅਵਸਥਾ ਦਾ ਨਾਮ ਹੈ ਵਿਵੇਕ। ਵਿਵੇਕ ਰਹਿ ਦੁੱਖ ਸੁੱਖ ਏਕ ਸਮਾਨ, ਦੁੱਖ ਔਰ ਸੁੱਖ ਦੇ ਵਿੱਚ ਜਦੋਂ ਇੱਕ ਸਮਾਨ ਹੈ ਫਿਰ ਵਿਵੇਕੀ ਹੈ। ਵਿਵੇਕੀ ਦਾ ਬਾਹਰ ਸਰਬਲੋ ਨਾਲ ਜਾਂ ਝੂਠ ਸੋਚ ਨਾਲ ਜਾਂ ਆਪ ਪਕਾਉਣ ਨਾਲ ਬਿਲਕੁਲ ਕੋਈ ਸੰਬੰਧ ਨਹੀਂ ਹੈ। ਉਹ ਤਾਂ ਸੋਇ ਪਾਕੀ ਪਹਿਲਾਂ ਵੀ ਸੀਗੇ।
ਠੀਕ ਹੈ ਜੀ। ਤਿਨਾ ਨਦਰੀ ਇੱਕੋ ਆਇਆ, ਸਭ ਆਤਮ ਰਾਮ ਪਛਾਣ।
ਦ੍ਰਿਸ਼ਟੀ ਚ ਆ ਗਿਆ, ਇੱਕ ਸਮਝ ਲਿਆ ਉਹਨਾਂ ਨੇ, ਇੱਕ ਨੂੰ ਜਾਣ ਲਿਆ ਉਹਨਾਂ ਨੇ। ਆਪ ਇੱਕ ਨੇ, ਇੱਕ ਨੂੰ ਜਾਣਿਆ ਕੀ ਹੈ, ਆਪ ਇੱਕ ਨੇ ਆਪਣੇ ਆਤਮ ਨੂੰ ਜਾਣਿਆ।
ਜਿਨੀ ਆਤਮ ਜਾਣਿਆ ਪਰਮਾਤਮਾ ਸੋਈ। ਪਰਮਾਤਮਾ ਨੇ ਪਰਮਾਤਮਾ ਮਰਦਾ ਹੁੰਦਾ, ਪਰਮਾਤਮਾ ਦੀ ਕੋਈ ਬਰਸੀ ਮਨਾਉਂਦਾ ਹੁੰਦਾ। ਜਿਨੀ ਆਤਮ ਜਾਣਿਆ ਪਰਮਾਤਮਾ ਸੋਈ, ਉਹ ਪਰਮਾਤਮਾ ਨੇ ਉਹਦੀ ਬਰਸੀ ਨਹੀਂ ਮਨਾਈ ਜਾ ਸਕਦੀ। ਤੇ ਨਦਰੀ ਇੱਕੋ ਆਇਆ ਸਭ ਆਤਮਾ ਨਾਮ ਪਛਾਣ, ਸਾਰਾ ਆਤਮਾ ਨਾਮ ਸਭ ਚ ਆਤਮ ਪਛਾਣ ਲਿਆ। ਸਭ ਬ੍ਰਹਮ ਹੈ, ਸਾਰਿਆਂ 'ਚ ਬ੍ਰਹਮ ਹੈ, ਸਾਰਿਆਂ 'ਚ ਆਤਮਾ ਇੱਕੋ ਹੀ ਹੈ। ਸਭ ਮੈਂ ਜੋਤ ਜੋਤ ਹੈ ਸੋਈ, ਸਾਰਿਆਂ ਦੀ ਜੋਤ ਇੱਕੋ ਹੀ ਹੈ, ਪਛਾਣ ਲਈ ਉਹਨਾਂ ਨੇ।
ਠੀਕ ਹੈ ਜੀ, ਕਹਿਣ ਦਾ ਭਾਵ ਉਹ ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ ਹੈ ਜੀ।
ਦੱਸਿਆ ਤਾਂ ਪ੍ਰਗਟ ਕਰਤਾ ਉਹਨਾਂ ਨੇ, ਦੱਸ ਕੇ ਹੀ ਪ੍ਰਗਟ ਹੋਏ ਨੇ ਜਿਹੜੇ ਹੋਏ ਨੇ ਭਗਤ।
ਹਾਂਜੀ,
ਜਾਂ ਬੋਲੇ ਨੇ, ਲਿਖਿਆ ਗਿਆ, ਪ੍ਰਗਟ ਹੋ ਗਏ ਭਗਤ।
ਠੀਕ ਹੈ ਜੀ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ, ਅੰਦਰੋਂ ਫਿਰ ਸਤਿਗੁਰ ਬੋਲਿਆ ਹੈ ਜੀ।
ਆ ਜਾਂ ਬੋਲਦਾ ਪਰ ਜਾਂ ਪ੍ਰਗਟ ਹੋ ਜਾਂਦਾ।
ਕੀ ਸੋਚਦੇ ਸੀ ਸ਼ਾਇਦ ਵੀ ਬੁੱਢੇ ਹੋਣ ਦਾ ਹੈਗਾ ਕਿ ਬਾਹਰਲੇ ਸਰੀਰ ਦੀ ਗੱਲ ਹੈ, ਇਹ ਅੰਦਰਲੇ ਸਰੀਰ ਦੀ ਗੱਲ ਹੈ ਜੀ।
ਇਹ ਅੰਦਰਲੇ ਸਰੀਰ ਦੀ ਗੱਲ ਹੈ, ਬਾਹਰਲੇ ਸਰੀਰ ਦਾ ਇਹਦਾ ਕੀ ਮਤਲਬ?
ਬਾਹਰਲੇ ਨੇ ਤਾਂ ਜਾਣਾ ਹੀ ਹੈ ਨਾ, ਕਬੀਰੇ ਤਨ ਜਾਏਗੋ।
ਬਾਹਰਲਾ ਤਾਂ ਕੱਪੜਾ ਹੀ ਹੈ, ਬਾਹਰਲਾ ਤਾਂ ਸਰੀਰ ਜਾਊਗਾ ਹੀ, ਉਹਦਾ ਤਾਂ ਕੋਈ ਰੌਲਾ ਹੀ ਨਹੀਂ। ਸਮਾਇਆ।